ਹਲਕਾ ਰਾਜਪੁਰਾ ਦੇ ਕਸਬਾ ਬਨੂੜ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਜ਼ਮੀਨ ਦੇ ਰੌਲੇ ਨੂੰ ਲੈ ਕੇ ਨਗਰ ਕੌਂਸਲ ਬਨੂੜ ਦੇ ਪ੍ਰਧਾਨ ਜਗਤਾਰ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਪਾਰਸ਼ਦ ਭਜਨ ਲਾਲ ਵੱਲੋਂ ਇੱਕ ਦੂਜੇ ਉੱਤੇ ਆਰੋਪ ਲਗਾਏ ਜਾ ਰਹੇ ਨੇ। ਆਖਿਰ ਕੀ ਹੈ ਪੂਰਾ ਮਾਮਲਾ, ਜਾਣਨ ਲਈ ਜੁੜੇ ਰਹੋ aone punjabi tv ਦੇ ਨਾਲ।
ਵੀ ਜਿਹੜਾ ਇਹਨਾਂ ਨੇ ਪਹਿਲਾਂ ਕੇਸ ਪਾਇਆ ਸੀ 428 ਦਾ, ਖਸਰਾ ਨੰਬਰ 428, ਜਿਹੜੀ ਕਿ ਵਕਫ ਬੋਰਡ ਦੀ ਜ਼ਮੀਨ ਹੈ। ਆਹ ਖਸਰਾ ਨੰਬਰ 428 ਹੈ, ਠੀਕ ਹੈ ਜੀ। ਗੱਭੇ ਸੜਕ ਬਣੀ ਹੋਈ ਹੈ, ਮਿਊਨਿਸਪਲ ਕਮੇਟੀ ਨੇ ਬਣਾਈ ਹੋਈ ਹੈ ਬਨੂੜ ਨੇ। ਇਹ ਖਸਰਾ ਨੰਬਰ 428 ਹੈ, ਜਿਹਦੇ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ ਹੈ, ਨਾ ਮੇਰਾ ਉਹ 'ਤੇ ਕਬਜ਼ਾ ਹੈ, ਠੀਕ ਹੈ, ਨਾ ਮੇਰਾ ਉਹਦੇ ਨਾਲ ਕੋਈ ਕਬਜ਼ਾ, ਨਾ ਗਰਦੌਰੀ, ਮੇਰਾ ਕੋਈ ਲੇਗਾ ਦੇਗਾ ਨਹੀਂ ਹੈ, ਠੀਕ ਹੈ। ਫਿਰ ਵੀ ਮੇਰੇ ਤੇ 428 ਦਾ 2 ਸਾਲ ਹੋ ਗਏ ਆ, ਮੇਰੇ ਤੇ ਝੂਠਾ ਕੇਸ ਜਿਹੜਾ ਹੈਗਾ 15 ਬੰਦਿਆਂ ਨੇ, ਜਗਤਾਰ ਪ੍ਰਧਾਨ ਹੈ ਜਿਹੜਾ, ਉਹਦੇ ਬੰਦਿਆਂ ਨੇ ਪ੍ਰਧਾਨ ਦੀ ਮਤਲਬ ਕਿ ਸਖਾੜ ਦੇ ਹੇਠ ਸਾਰਾ ਡਾਇਰੈਕਸ਼ਨ ਉਹ ਦੇ ਰਿਹਾ ਬੰਦਿਆਂ ਨੂੰ, ਮੇਰੇ ਤੇ ਝੂਠਾ ਕੇਸ ਕਰਿਆ, 2 ਸਾਲ ਮੈਨੂੰ ਹਰਾਸਮੈਂਟ ਕਰਿਆ, ਠੀਕ ਹੈ। ਅੱਜ ਉਹ ਕੇਸ ਮੇਰੇ ਹੱਕ 'ਚ ਹੋ ਗਿਆ। ਅੱਜ ਉਸ ਨੂੰ 428 ਨੂੰ ਛੱਡ ਕੇ ਉਹ ਕੇਸ ਜਿੱਤ ਕੇ ਹੁਣ ਦੂਏ ਪਾਸੇ ਆ ਜਾਓ। ਹੁਣ ਜਿਹੜਾ ਨਵਾਂ ਕੇਸ ਇਹਨਾਂ ਨੇ ਆਹ ਕਰਿਆ, ਖਸਰਾ ਨੰਬਰ 472, 473, ਜੋ ਕਿ ਮਿਊਨਿਸਪਲ ਕਮੇਟੀ ਮਾਲਕ ਹੈ, 472 ਤੇ 473, ਇਹ 10 ਬੰਦਿਆਂ ਨੇ ਮਿਲ ਕੇ ਕਰਿਆ ਹੈ, ਜਿਹਦੇ 'ਚ ਲਵਪ੍ਰੀਤ ਸਿੰਘ, ਹੋਰ ਵੀ ਜਿੰਨੇ 10 ਲੇਡੀਜ਼ ਨੇ। ਪਹਿਲਾਂ ਜਿਹੜਾ ਕੇਸ 28 ਨੰਬਰ, ਖਸਰਾ ਨੰਬਰ 428 ਵਾਲਿਆਂ ਨੇ ਕਰਿਆ ਸੀ, ਪਹਿਲਾਂ ਉਹ ਬੰਦਿਆਂ ਨੇ ਕਰਿਆ ਸੀ, 15 ਬੰਦਿਆਂ ਨੇ। ਹੁਣ ਉਹਨਾਂ ਦੇ ਵਿੱਚੋਂ ਹੀ ਇਹ 10 ਲੇਡੀਜ਼ ਹੈ ਜਿਨ੍ਹਾਂ ਨੇ ਮੇਰੇ ਦੇ ਖਸਰਾ ਨੰਬਰ 473, 472 ਦਾ ਜਿਹੜਾ ਕੇਸ ਕਰਿਆ, ਜਿਸ ਦੇ ਨਾਲ ਮੇਰਾ ਕੋਈ ਤਾਲੁਕ ਵਾਸਤਾ ਨਹੀਂ ਹੈ ਦੂਰ ਦੂਰ ਤੱਕ, ਨਾ ਮੇਰਾ ਕੋਈ ਕਬਜ਼ਾ, ਨਾ ਮੇਰੀ ਕੋਈ ਗਰਦੌਰੀ ਹੈ। ਮੈਨੂੰ ਇੱਕ ਨਜਾਇਜ਼ ਹਰਾਸਮੈਂਟ ਕਰ ਰਹੇ ਆ। ਇਹ ਜ਼ਮੀਨ ਜਿਹੜੀ 472 ਹੈ, 473 ਹੈ, ਇਹ ਨਗਰ ਕੌਂਸਲ ਬਨੂੜ ਦੀ ਪ੍ਰਾਪਰਟੀ ਹੈ, ਜਿਹੜੀ ਕਿ ਜੋੜੇ ਆ, ਇਹਦੇ 'ਚ ਬਰੋਟਾ ਖੜਾ ਹੈ, ਇਸ ਦੇ ਨਾਲ ਕਿਸੇ ਦਾ ਵੀ ਕਬਜ਼ਾ ਨਹੀਂ। ਇਹ ਨਗਰ ਕੌਂਸਲ ਬਨੂੜ ਦੀ ਜਿਹੜੀ ਪ੍ਰਾਪਰਟੀ।
ਪਹਿਲਾਂ ਤਾਂ ਮੈਂ ਵੀਰ ਜੀ ਤੁਹਾਡਾ ਧੰਨਵਾਦ ਕਰਦਾ, ਚੈਨਲ ਚੜ੍ਹਦੀ ਕਲਾ ਟਾਈਮ DA Punjab live of India ਦਾ। ਤੁਸੀਂ ਆਏ ਆ, ਮੈਂ welcome ਕਹਿੰਦਾ ਤੁਹਾਨੂੰ। ਜਿਹੜਾ ਭਜਨ ਲਾਲ ਮੇਰੇ 'ਤੇ ਬਲੇਮ ਲਾ ਰਿਹਾ ਜੀ, ਮੇਰਾ ਤਾਂ ਭਜਨ ਲਾਲ ਨਾਲ ਕੋਈ ਰੌਲਾ ਨਹੀਂ।
ਜੀ।
ਭਜਨ ਲਾਲ ਸਿਰਫ ਆਪਣੇ ਬੈਨੀਫਿਟ ਵਾਸਤੇ ਨਜਾਇਜ਼ ਫਾਇਦਾ ਚੱਕ ਕੇ ਨਜਾਇਜ਼ ਜ਼ਮੀਨਾਂ ਵੇਚਣ ਵਾਸਤੇ, ਪਹਿਲਾਂ ਉਹ 10 ਸਾਲ ਅਕਾਲੀ ਦਲ 'ਚ ਰਿਹਾ, ਫਿਰ ਸਰਦਾਰ ਹਰਦਿਆਲ ਸਿੰਘ ਨਾਲ ਰਿਹਾ। ਹਰਦਿਆਲ ਸਿੰਘ ਨੇ ਕਦੇ ਵੀ ਅੱਜ ਤੱਕ ਤੁਸੀਂ 10 ਸਾਲ ਦਾ ਰਿਕਾਰਡ ਲਾ ਲਓ ਵੀ ਜੇ 1 ਇੰਚ ਜ਼ਮੀਨ ਜਾਂ ਦੱਬਣ ਦੀ ਜਾਂ ਕਬਜ਼ਾ ਕਰਨ ਦਾ। ਉਹ ਤੋਂ ਬਾਅਦ ਇਹ ਮੈਡਮ ਨੀਨਾ ਮਿੱਤਲ ਨਾਲ ਚਲੇ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇੰਨੀ ਹਨੇਰਗਰਦੀ ਪਾਤੀ, ਵੇਚ-ਵੇਚ ਕੇ ਪਲਾਟ ਸਾਰਾ ਕੁਛ ਕਰੀ ਜਾਂਦੇ ਆ। ਫਿਰ ਇਹਨੇ ਕੱਲ੍ਹ ਮੇਰੇ ਪਿੰਡ 'ਚ, ਸਾਡੇ ਕੋਲ ਸਟੇ ਹੈ, ਇਹ ਕਾਪੀ ਹੈ ਸਟੇ ਦੀ, ਮੈਂ ਤੁਹਾਨੂੰ ਦੇ ਦਿਆਂਗਾ ਪ੍ਰੂਫ।
ਇੱਕ ਕਹਿੰਦਾ ਵੀ 428 ਨੰਬਰ ਸਾਡੀ ਜ਼ਮੀਨ ਉਰੇ ਨਿਕਲਦੀ ਮੇਰੀ ਭੈਣ ਦੇ।
ਜੀ।
ਜਿਹੜੀ 428 ਹਰ 29 ਹੈ, ਇਹ ਫਰਦ ਹੈ ਮੇਰੇ ਕੋਲ, ਉਰੇ ਕਿਤੇ ਉਹਨਾਂ ਦਾ ਨਾਂ ਹੀ ਦਰਜ ਨਹੀਂ। ਸਿਰਫ ਤੇ ਸਿਰਫ ਭਜਨ ਲਾਲ ਸਿਰਫ ਆਪਣੇ ਬੈਨੀਫਿਟ ਵਾਸਤੇ, ਉਹ ਪੂਰੇ ਬਾਜੀਗਰ ਭਾਈਚਾਰੇ ਦਾ ਦੁਸ਼ਮਣ ਹੈ। ਸਿਰਫ ਉਹਨੂੰ ਆਪਣੇ 7 ਕਿੱਲੇ ਦਿਖਦੇ ਨੇ ਜਿਹੜੀ ਉਹਦੇ ਕਬਜ਼ੇ 'ਚ ਉਹਦੇ ਫਾਦਰ ਸਾਹਿਬ ਦੇ ਨਾਂ 'ਤੇ ਹੈ। ਠੀਕ ਹੈ ਜੀ, ਅਸੀਂ ਮਤਾ ਵੀ ਪਾਇਆ ਤਾ ਬਾਜੀਗਰ ਭਾਈਚਾਰੇ ਦਾ ਹੱਕ ਜਿਹਨਾਂ ਦਾ ਰਹਿਸ਼ੀ ਦਾ। ਸਿਰਫ ਉਹਦਾ ਇੱਕ ਹੀ ਸਵਾਲ ਸੀ ਵੀ ਪਹਿਲਾਂ 7 ਕਿੱਲਿਆਂ ਦਾ ਮੇਰਾ ਨਿਬੇੜ ਦਿਓ ਜ਼ਮੀਨ ਦਾ ਜੀ, ਉਹ ਤੋਂ ਬਾਅਦ ਭਾਈਚਾਰੇ ਨੂੰ ਦੇਣੀ ਦਿਓ, ਨਹੀਂ ਦੇਣੀ ਨਾ ਦਿਓ। ਕੱਲ੍ਹ ਇਹਨਾਂ ਨੇ ਗੁੰਡਾ ਰਾਜ ਲਿਆ ਕੇ ਉਰੇ 70-100 ਬੰਦਾ ਲਿਆ ਕੇ, ਮੈਂ ਹੈ ਨਹੀਂ ਸੀ, ਬਾਹਰ ਸੀ, ਉਹ ਮੈਂ ਲੇਡੀਜ਼ ਸੀ, ਮੇਰੇ ਪਿੰਡ ਦੇ ਕੁਛ ਬੰਦੇ ਸੀ, ਕਿ ਸਾਡੇ ਕਾਰੋਬਾਰ ਵਾਲੇ ਬੰਦੇ ਆ, ਖੇਤੀਬਾੜੀ ਵਾਲੇ ਆ। ਇਹਨਾਂ ਨਾਲ ਤੀਵੀਆਂ ਨਾਲ ਧੱਕੇਸ਼ਾਹੀ, ਪੁਲਿਸ ਦੀ ਸ਼ਹਿ ਨਾਲ, ਪੁਲਿਸ ਖੜ੍ਹੀ ਹੈ ਨਾਲ, ਕੋਈ ਪੁਲਿਸ ਨੇ ਸਾਡਾ ਪੱਖ ਨਹੀਂ ਸੁਣਿਆ। ਉੱਥੇ ਬੱਲੀਆਂ ਲਵਾਈਆਂ, ਜਦ ਕਿ ਉਹ ਸਾਡੀ ਸਟੇ ਹੈ 20 ਵਿੱਘੇ 3 ਵਿਸਵੇ ਦੀ।
ਤੁਸੀਂ ਸਟੇ ਦਿਖਾਈ ਨਹੀਂ ਜੀ ਮੌਕੇ ਤੇ?
ਦਿਖਾਈ ਜੀ। ਫਿਰ SHO ਸਾਹਿਬ ਨੇ ਕਿਹਾ, ਬਹਾਦਰ ਰਾਮ ਤੇ ਹਾਜ਼ਰ ਸੀ, ਉਹਨਾਂ ਸਟੇ ਦੇਖ ਕੇ ਤਾਂ ਕੰਮ ਰੁਕਵਾਤਾ।
ਫਿਰ ਉਸ ਤੋਂ ਬਾਅਦ ਕੀ ਹੋਇਆ? ਇਹ ਸਟੇ ਕਿਸ ਦੀ ਗੱਲ ਕਰ ਰਹੇ ਹੋ, 472 73 ਦੀ?
ਇਹਦੇ 'ਚ ਹੈਗਾ 678 ਨੰਬਰ 'ਚ।
678 ਦਾ ਤਾਂ ਕੋਈ ਰੌਲਾ ਹੀ ਨਹੀਂ ਹੈ।
ਰੌਲਾ ਹੀ ਇਹ ਹੈ ਜੀ, ਜਿਹੜੀ 428 29 ਕਹਿ ਰਿਹਾ, ਇਹ ਹਵੇਲੀ ਵਸੀ 'ਚ ਪੈਂਦੀ ਟਿਊਬਵੈੱਲ ਦੇ ਕੋਲ, ਉਹ ਤਾਂ ਆਲਰੇਡੀ ਵੇਚ ਚੁੱਕਿਆ ਹੈ।
ਕਿਹਦੇ ਨਾਮ ਤੇ ਆ ਉਹ ਫਰਦ ਦੇ ਵਿੱਚ?
ਕਿ
ਫਰਦ ਦੇ ਵਿੱਚ ਕਿਹਦੇ ਨਾਂ ਤੇ ਬੋਲ ਰਹੀ ਹੋ?
428 ਜੀ, ਇਹ ਹੈਗੀ ਮਾਲਕੇ ਦਾ ਵਕਫ ਬੋਰਡ ਹੈ ਜੀ।
ਹਾਂਜੀ। ਹਾਂਜੀ।
ਮੇਹਰ ਚੰਦ ਪੁੱਤਰ ਨਰੈਣ ਚੰਦ ਗਰਿੰਦਾ, ਅੱਜ ਫਸਲ ਖਰੀਫ 1966 ਤੋਂ 86 ਤੱਕ ਪਟਾ ਕੀਤਾ ਸੀ, ਉਹ ਤੋਂ ਬਾਅਦ ਇਹਨਾਂ ਦੇ ਨਾਂ 'ਤੇ ਕੋਈ ਪਟਾ ਨਹੀਂ ਹੈਗਾ ਵਕਫ ਬੋਰਡ ਦੇ।
ਹੂੰ।
ਇਹ ਜਾਲੀ ਅਲਾਟਮੈਂਟ ਕਰਾ ਕੇ ਹੁਣ ਨਜਾਇਜ਼ ਕਬਜ਼ਾ ਕਰਨ ਚਾਹੁੰਦੇ।
ਪ੍ਰਧਾਨ ਜੀ, ਜੋ ਤੁਹਾਡੇ ਤੇ ਗੱਲ ਚੱਲ ਰਹੀ ਹੈ ਉਹ 428 ਨੰਬਰ, 472 ਨੰਬਰ ਤੇ 473 ਨੰਬਰ,
ਹਾਂਜੀ, 472 ਤਾਂ ਹੈ ਹੀ ਨਹੀਂ ਇਹਦੇ 'ਚ।
ਤਾਂ ਉਹ ਤਾਂ 472 ਦੀ ਗੱਲ ਕਰ ਰਹੇ ਨਾ ਜੀ।
472 ਤੇ 473 ਦੀ।
ਜਿਹੜੀ ਦੇਖੋ ਤੁਸੀਂ ਔਨ ਰਿਕਾਰਡ ਥਾਣੇ ਤੋਂ ਲੈ ਲਓ, ਉਹਨੇ ਜਿਹੜੀ ਐਪਲੀਕੇਸ਼ਨ ਲਾਈ ਵੀ ਹੈ 428 ਦੀ ਲਾਈ ਵੀ ਹੈ। ਉਹ ਬਿਲਕੁਲ ਹੀ ਵੀਰ ਜੀ ਝੂਠਾ ਵੈ, ਉਹ ਆਪਣੀ ਸਾਰੀ ਬਰਾਦਰੀ ਨੂੰ ਬਿਲਕੁਲ ਆਪਣੇ ਫਾਇਦੇ ਵਾਸਤੇ ਵੇਚ ਰਿਹਾ। ਮੈਂ ਤਾਂ ਇੱਕ ਸਾਰੇ ਉਹਨਾਂ ਬਾਜੀਗਰ ਭਾਈਚਾਰੇ ਨੂੰ ਬੇਨਤੀ ਕਰ ਰਿਹਾ ਵੀ ਜਿਹੜਾ ਇਹ ਬੰਦਾ ਤੁਹਾਡਾ, ਦੇਖੋ ਮੇਰਾ ਕੋਈ ਬਾਜੀਗਰ ਭਾਈਚਾਰੇ ਨਾਲ ਮੇਰੇ ਪਰਿਵਾਰਕ ਸੰਬੰਧ ਹੈ, ਕੋਈ ਮੇਰੇ ਉਹਨਾਂ ਨਾਲ ਦੁਸ਼ਮਣੀ ਨਹੀਂ, ਨਾ ਮੈਂ ਕਦੇ ਉਹਨਾਂ ਦਾ ਮਾੜਾ ਕਰਾਂਗਾ, ਨਾ ਮੇਰਾ ਹਰਦਿਆਲ ਸਿੰਘ ਕਰੇਗਾ ਉਹਨਾਂ ਦਾ ਮਾੜਾ। ਜੇ ਮਾੜਾ ਇਹਦਾ ਹੋਊਗਾ ਤਾਂ ਮੈਡਮ ਨਿੰਨਾ ਮਿੱਤਲ ਦੇ ਟਾਈਮ ਹੋਊਗਾ ਜਾਂ ਭਜਨ ਲਾਲ ਹੋਊਗਾ। ਜਿਹੜਾ ਵੀ ਮਾੜੇ ਦਾ ਹਰਜਾਨਾ ਨੁਕਸਾਨ ਦਾ ਜ਼ਿੰਮੇਵਾਰ ਭਜਨ ਲਾਲ ਨੰਦਾ ਹੋਊਗਾ। ਇਹਨੂੰ ਦੇਖੋ ਨਗਰ ਕੌਂਸਲ ਦਾ ਪ੍ਰਧਾਨ ਬਣਾ ਕੇ ਰੱਖਿਆ, ਇਹਨੇ ਤਾਂ ਵੇਚਣ ਤੋਂ ਬਿਨਾਂ ਹੋਰ ਕੁਛ ਰੱਖਿਆ ਨਹੀਂ।
ਇਹਦਾ ਫੈਸਲਾ ਕੀ ਹੋਇਆ 428 ਦਾ ਜਿਹੜਾ ਹੋਇਆ?
428 ਦਾ ਜੀ ਸਾਡੇ ਕੋਲ ਅਸੀਂ ਅੱਜ ਉਹਦੀ ਐਪਲੀਕੇਸ਼ਨ ਲਾਤੀ ਜੀ 428 ਦੀ। ਵਕਫ ਬੋਰਡ ਨੂੰ ਨੋਟਿਸ ਕਰਤਾ ਵੀ ਤੁਸੀਂ ਅਲਾਟਮੈਂਟ ਦੱਸੋ ਵੀ ਕਿਹਦੇ ਨਾਮ ਹੈ। ਫਿਰ ਉਹ ਮੈਂ ਖੁਦ ਗਿਆ, ਉਹ ਕਹਿੰਦੇ ਵੀ ਮਾ ਤੁਸੀਂ 428 'ਚ ਇਹ ਬੰਦੇ ਕਬਜ਼ਕਾਰ ਹੈ, ਤੁਸੀਂ ਅਲਾਟਮੈਂਟ ਕਿੱਦਾਂ ਕਰਦੀ? ਉਹ ਕਹਿੰਦਾ ਜੀ ਅਲਾਟਮੈਂਟ ਅਸੀਂ ਤਾਂ ਕਰੀ ਨਹੀਂ, ਅਸੀਂ ਫਰਦ 'ਚ ਦੇਖਾਂਗੇ। ਮੈਂ ਫਰਦ ਮੇਰੇ ਕੋਲ ਹੈ ਪ੍ਰੂਫ।
ਪ੍ਰਧਾਨ ਜੀ, ਉਹਨਾਂ ਵੱਲੋਂ ਦੋਸ਼ ਲਾਏ ਕਿ ਜਦੋਂ ਅਸੀਂ ਆਪਣਾ ਕਬਜ਼ਾ ਲੈਣ ਉਹ ਬੰਦੇ ਆਏ ਆ, ਕਹਿੰਦੇ ਉਹਨਾਂ ਨਾਲ ਮਾਰ ਕੁੱਟ ਵੀ ਹੋਈ ਹੈ।
ਕਿਹਨਾਂ ਨਾਲ ਜੀ?
ਜਿਹੜੇ ਕਬਜ਼ਾ ਲੈਣ ਆਏ ਸੀ ਪਲਾਟ।
ਮੈਂ ਤੁਹਾਨੂੰ ਬਤੌਰ ਪ੍ਰੂਫ ਵੀਡੀਓ ਦਵਾਂਗਾ। ਮੇਰਾ ਕੋਈ ਬੰਦਾ ਨਹੀਂ ਪਿੰਡ ਦਾ ਹੈ ਸੀ, ਲੇਡੀਜ਼ ਨੂੰ ਗਲ ਤੋਂ ਹੱਥ ਪਾਏ ਉਹਨਾਂ ਨੇ, ਕੱਪੜੇ ਫਾੜ ਤੱਕ ਗਏ। ਕਾਰਨ ਇਹ ਅਫਸੋਸ ਇਹ ਹੈ ਵੀ ਸਾਡੀ ਸਰਕਾਰ ਨੇ ਉਹਨਾਂ ਦਾ ਧੱਕਾ ਚੱਲ ਰਿਹਾ। ਪਰ ਆਉਣ ਵਾਲਾ ਮੈਂ ਭਜਨ ਲਾਲ ਨੂੰ ਵਾਰਨਿੰਗ ਦਿੰਦਾ, ਜਦੋਂ ਸਮਾਂ ਬਦਲੇਗਾ ਨਾ, ਇਹਦੇ ਜਵਾਬ ਤੈਨੂੰ ਦੇਣੇ ਬਹੁਤ ਔਖੇ ਹੋ ਜਾਣਗੇ। ਤੇਰਾ ਭਾਈਚਾਰਾ ਤੇਰੇ ਵਿਰੁੱਧ ਹੈ ਸਾਰਾ। ਅੱਜ ਵੀ ਮੈਂ ਉਹਨਾਂ ਭਾਈਚਾਰੇ ਦੀ ਜ਼ਮਾਨਤ ਕਰਾ ਕੇ ਲਿਆ। ਜੇ ਇੰਨਾ ਚੰਗਾ ਹੁੰਦਾ ਇਹ ਆਪਣੇ ਭਾਈਚਾਰੇ ਦੀ ਜ਼ਮਾਨਤ ਕਰਾ ਕੇ ਲੈਂਦਾ। ਇਹ ਬਿਲਕੁਲ ਵੀਰ ਜੀ ਆਪ ਦੇ ਫਾਇਦੇ ਵਾਸਤੇ ਲੋਕਾਂ ਦਾ ਨੁਕਸਾਨ ਕਰ ਰਿਹਾ, ਬਨੂੜ ਦਾ ਨੁਕਸਾਨ ਕਰ ਰਿਹਾ। ਮੈਂ ਤਾਂ ਮੈਡਮ ਨੀਨਾ ਮਿੱਤਲ ਨੂੰ ਵੀ ਕਹਿ ਰਿਹਾ ਹੱਥ ਬੰਨ੍ਹ ਕੇ ਬੇਨਤੀ ਵੀ ਇਹਦਾ ਖਹਿੜਾ ਛੱਡ ਦਿਓ, ਜੇ ਤੁਸੀਂ ਕੋਈ ਮਾੜਾ ਮੋਟਾ ਖੱਟਣਾ ਨਹੀਂ, ਇਹ ਤੁਹਾਡਾ ਜੇ ਹਰਦਿਆਲ ਸਿੰਘ ਦਾ ਨਹੀਂ ਹੋਇਆ, ਇਹਨਾਂ ਬਣਨਾ ਤੁਹਾਡਾ ਵੀ ਨਹੀਂ। ਇਹਦੇ ਤਾਂ ਅਗਲੀ ਪੌੜੀ ਤਿਆਰ ਰੱਖੀ ਵੀ ਹੈ।
ਨਹੀਂ, ਹੁਣ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਮਾਣਯੋਗ ਅਦਾਲਤ ਵਿੱਚ ਤੁਹਾਡਾ ਸਟੇ ਆਰਡਰ ਲੱਗਿਆ ਹੋਇਆ ਹੈ ਤੇ ਜੋ ਇਹਨਾਂ ਤੇ ਤੁਸੀਂ ਕੇਸ ਕੀਤਾ ਹੈ, ਜੋ 10 ਲੇਡੀਜ਼ ਨੇ ਕੀਤਾ ਹੈ, ਤਾਂ ਜੋ ਵੀ ਮਾਣਯੋਗ ਕੋਰਟ ਦਾ ਫੈਸਲਾ ਹੋਏਗਾ ਉਹ ਮਨਜ਼ੂਰ ਹੈ?
ਹਾਂਜੀ, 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 ਹਾਂ ਮਨਜ਼ੂਰ ਹੈ ਜੀ, ਮਨਜ਼ੂਰ ਹੈ ਸਾਨੂੰ। ਦੇਖੋ ਕੋਰਟ ਨਿਆਂ ਸਭ ਤੋਂ ਉੱਚਾ ਵਾ, ਜੋ ਉਹਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ, ਅਸੀਂ ਲੜਾਈ ਲੜਾਂਗੇ।
ਪ੍ਰਧਾਨ ਜੀ, ਭਜਨ ਲਾਲ ਵੱਲੋਂ ਕਿਹਾ ਜਾ ਰਿਹਾ ਹੈ ਜਿਹੜਾ 472 73 ਨੰਬਰ ਖਸਰਾ ਨੰਬਰ ਤੇ ਨਗਰ ਕੌਂਸਲ ਨੂੰ ਨਾਲ ਪਾਰਟੀ ਬਣਾਇਆ ਗਿਆ, ਤੁਸੀਂ ਮੌਜੂਦਾ ਪ੍ਰਧਾਨ ਵੀ ਹੋ ਨਗਰ ਕੌਂਸਲ ਦੇ, ਠੀਕ ਹੈ ਨਾ?
ਹਾਂਜੀ, ਉਹ ਤਾਂ ਮੈਂ ਵੀ ਪਾਰਟੀ ਉਹਦੇ 'ਚ।
ਇਹ ਕੀ ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ? ਇਸ ਤੇ ਸਪਸ਼ਟੀਕਰਨ ਕੀ ਹੈ ਤੁਹਾਡਾ?
ਜਿਹੜਾ ਅਸੀਂ ਬਣਾਏ ਆ ਜੀ 678 ਤੇ ਟੋਭਾ ਵੈ, ਟੋਭੇ 'ਚ ਕੁਛ ਜਗ੍ਹਾ ਵੈ, ਕੁਛ ਪਾਣੀ ਪੂਣੀ ਖੜ੍ਹਾ ਜਿੱਥੇ ਮੇਰੇ,
ਸਰ, ਤੁਸੀਂ 678 ਦੀ ਗੱਲ ਕਰ ਰਹੇ ਹੋ, ਉਹ 678 ਦੀ ਕੋਈ ਗੱਲ ਹੀ ਨਹੀਂ ਕਰ ਰਹੇ ਹੋ, 428।
ਉਹ 472, ਉਹ 472 473 ਦੀ
ਉਹ ਤਾਂ ਰੋਜ਼ ਬਦਲੂਗਾ ਜੀ।
ਹਾਂ
ਕੱਲ੍ਹ ਜਿਹੜਾ ਐਪਲੀਕੇਸ਼ਨ ਥਾਣੇ ਤੋਂ ਲਓ, 428 ਦੀ ਐਪਲੀਕੇਸ਼ਨ ਹੈ
ਸਰ, ਅਸੀਂ ਤਾਂ ਉਹ ਗੱਲ ਕਰਾਂਗੇ ਨਾ ਜੋ ਸਾਨੂੰ ਉਹਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ।
ਉਹਨੇ 472
ਉਹ ਤਾਂ।
ਅਸੀਂ ਤਾਂ ਉਹ
ਤੇ 473 ਦਾ ਕਹਿ ਰਹੇ, 473 ਟੋਬੇ ਦੀ ਜਗ੍ਹਾ।
ਦੇਖੋ ਮੇਰੇ ਜਿਹੜੇ ਮੇਰੇ ਕੋਲ ਹੈ ਜਿਹੜਾ ਰਿਕਾਰਡ ਹੈ ਜੀ 428 ਦਾ ਉਹਨਾਂ ਪਾਇਆ ਸੀ, ਐਪਲੀਕੇਸ਼ਨ ਪਈ ਸਾਡੇ ਕੋਲ ਥਾਣੇ 'ਚ।
ਹਾਂਜੀ ਹਾਂਜੀ
428 ਦੇ ਅਧੀਨ ਮੈਨੂੰ ਬੁਲਾਇਆ ਗਿਆ ਤਾ, ਉਹ ਕੋਈ ਉਹਦਾ ਨਾ ਨੰਬਰ ਹੈ।
ਜੀ।
ਹੁਣ ਉਹਨੇ ਹੋਰ ਦੇਖ ਲਿਆ ਹੋਣਾ ਕਿਤੇ ਵਕਫ ਬੋਰਡ ਦੀ ਫਾਈਲ ਚੱਕ ਕੇ ਫਰਦ 678 ਦਾ ਰੌਲਾ ਪਾ ਲਿਆ ਹੋਣਾ।
ਨਹੀਂ, ਇਹ ਕੋਈ ਨੰਬਰ ਬਾਅਦ ਵਿੱਚ ਬਦਲੇ ਹੈ? ਪਹਿਲੇ ਵਕਫ ਬੋਰਡ ਦੀ ਸੀ, ਫਿਰ ਨਗਰ ਕੌਂਸਲ ਵਿੱਚ ਆਈ, ਫਿਰ ਨੰਬਰ ਬਦਲੇ।
ਨਹੀਂ ਨਹੀਂ ਜੀ, ਹੈ ਹੀ ਨਗਰ ਕੌਂਸਲ ਦੀ ਹੈ ਜੀ।
ਕਿਵੇਂ ਚੇਂਜ ਕਿਸ ਤਰ੍ਹਾਂ ਨੰਬਰ?
ਫਿਰ ਨੰਬਰ ਦਾ ਕਿਉਂ ਹੋ ਰਿਹਾ 472 73 628 ਕਿਉਂ ਹੈ?
ਫਿਰ
ਉਹ ਤਾਂ ਰੋਜ਼ ਬਦਲ ਰਿਹਾ ਜੀ, ਉਹ ਤਾਂ ਭਜਨ ਲਾਲ ਹੀ ਜਵਾਬ ਦੇ ਸਕਦਾ।
ਉਹਦਾ ਕਾਰਨ ਕੀ ਹੈ ਪਤਾ?
ਕਾਰਨ ਤਾਂ ਦੇਖੋ, ਚੋਰ ਤਾਂ ਚੋਰੀ ਲੁਕਾਊਗਾ।
ਨਹੀਂ, ਦਸਤਾਵੇਜ਼ 'ਚ ਛੇੜਛਾੜ ਕੀਤੀ ਗਈ ਹੈ ਤੁਹਾਡਾ ਕਹਿਣ ਦਾ ਮਤਲਬ ਹੈ, ਜਿਹੜੇ ਨੰਬਰ ਚੇਂਜ ਹੋ ਰਹੇ ਹੈ?
ਕਿਹੜੇ 'ਚ ਜੀ? ਬਿਲਕੁਲ ਚੇਂਜ ਨਹੀਂ ਹੋ ਰਹੇ ਜੀ।
ਹੂੰ
ਜਦੋਂ ਤੁਸੀਂ ਇਹ ਥਾਣੇ ਤੋਂ ਐਪਲੀਕੇਸ਼ਨ ਲਓਗੇ ਦੀ 428 ਦੀ ਹੈ,
ਹੂੰ ਹੂੰ
ਭਜਨ ਲਾਲ ਐਪਲੀਕੇਸ਼ਨ ਲਓ ਨਾ ਥਾਣੇ ਤੋਂ, ਭਜਨ ਲਾਲ ਰਿੰਕੂ ਸਨ ਆਫ ਅਮਰਜੀਤ।
ਹੂੰ
ਹੁਣ ਉਰੇ ਵਾਸਤਾ ਪਾ ਰਿਹਾ ਵੀ ਇਹ ਮੇਰੀ ਭੈਣ ਵਿਧਵਾ, ਉਹਦੀ ਜ਼ਮੀਨ ਹੈ। ਇਹ ਬਾਈ ਜੀ, ਇਹ ਇੰਨਾ ਚਾਤਰ ਚਲਾਕ ਬੰਦਾ, ਇਹ ਆਪਣੀ ਬਰਾਦਰੀ ਨੂੰ ਬਹੁਤ ਨੁਕਸਾਨ ਪਹੁੰਚਾ ਰਿਹਾ।
ਮਤਲਬ ਉਹਨਾਂ ਵੱਲੋਂ ਜਿਹੜੇ ਐਲੀਗੇਸ਼ਨ ਲਗਾਇਆ, ਤੁਸੀਂ ਨਕਾਰਦੇ ਹੋ ਉਹਨਾਂ ਨੂੰ?
ਮੈਂ ਬਿਲਕੁਲ ਨਕਾਰਦਾ ਜੀ, ਮੈਂ ਬਿਲਕੁਲ ਨਕਾਰਦਾ।
ਹੂੰ। ਕੀ ਸਮਝਦੇ ਹੋ, ਕਿਉਂ ਤੁਹਾਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਤਾਂ ਇਹ ਹੈ, ਉਹ ਪ੍ਰਧਾਨ ਨਹੀਂ ਬਣ ਸਕਿਆ ਤਾਂ ਉਹਨੇ ਪਾਰਟੀ ਛੱਡੀ।
ਹੂੰ।
ਮੈਂ ਤਾਂ ਇੱਕ ਬੇਨਤੀ ਕਰ ਰਿਹਾ ਤੁਹਾਨੂੰ, ਜੇ ਉਹ ਹਰਦਿਆਲ ਸਿੰਘ ਦਾ ਵਫਾਦਾਰ ਨਹੀਂ ਹੋ ਸਕਿਆ, ਜਿਨ੍ਹਾਂ ਨੂੰ ਇੱਕ ਸਿਟੀ ਪ੍ਰਧਾਨ ਬਣਾਤਾ, ਉਹ ਕਿਸੇ ਦਾ ਵਫਾਦਾਰ ਨਹੀਂ ਹੋਊਗਾ, ਨਾ ਉਹ ਆਪਣੀ ਬਰਾਦਰੀ ਦਾ ਹੋਊਗਾ ਤਾਂ ਨਾ ਆਪਣੇ ਭਾਈਚਾਰੇ ਦਾ ਹੋਊਗਾ। ਸਾਡਾ ਤਾਂ ਉਹ ਕਦੇ ਹੋ ਹੀ ਨਹੀਂ ਸਕਦਾ। ਠੀਕ ਹੈ, ਇੰਨੀ ਕੁ ਬੇਨਤੀ ਆ। ਮੈਂ ਤਾਂ ਜੇ ਕਿਸੇ ਤੁਸੀਂ ਮੇਰੇ ਬੈਠੇ ਆ, ਮੇਰਾ ਪਰਿਵਾਰ ਹੀ ਹੈ ਸਾਰਾ, ਪਿੰਡ ਦਾ ਨਹੀਂ ਹੈ, ਪਰ ਅਸੀਂ ਤਾਂ ਤੁਹਾਨੂੰ ਇੱਕ ਬੇਨਤੀ ਕਰ ਰਹੇ ਹਾਂ ਵੀ ਇਹ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਮੇਰੇ ਲੋਕਾਂ ਨਾਲ ਧੱਕਾ ਕਰ ਰਹੀ ਹੈ। ਇਹ ਗਰੀਬ ਲੋਕ ਹੈ, ਜੋ ਸੱਚਾਈ ਹੈ ਤੁਸੀਂ ਉੱਪਰ ਬਚਾਓ।
ਸੱਚਾਈ ਬਚਾਓ, ਸੱਚਾਈ ਉੱਪਰ ਬਚਾਓ।
ਮੈਂ ਤਾਂ ਤੁਹਾਨੂੰ ਕਹਿੰਦਾ ਵੀ ਨੀਨਾ ਮਿੱਤਲ ਨੂੰ ਵੀ ਬੇਨਤੀ ਕਰੋ, ਜਿਹੜੇ ਤੁਸੀਂ ਇਸ ਚੱਕਰਾਂ 'ਚ ਪੈ ਗਏ ਨਾ, ਇਹਨਾਂ ਦੇ ਚੱਕਰਾਂ ਕਰਕੇ ਵਿੱਚ ਨਾ ਪਾਓ।